SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਦਿੱਲੀ ਦੀ। ਦਿੱਲੀ ਦੇ ਵਿੱਚ ਕਾਂਗਰਸ ਨੇ ਕਹਿੰਦੇ ਲੋਕਾਂ ਨੂੰ 3 ਗਰੰਟੀਆਂ ਦਿੱਤੀਆਂ ਨੇ ਜੀ, ਕਿਹੜੀਆਂ ਗਰੰਟੀਆਂ ਨੇ?
ਦੇਖੋ ਜੀ, ਮੈਂ ਤਾਂ ਨਾ ਇਹ ਗੱਲ ਕਹਿਣਾ ਵੀ ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ ਨਾ, ਉਹਨਾਂ ਨੂੰ ਚਾਹੀਦਾ ਜੀ ਕਿ ਲੋਕਾਂ ਦੇ ਨਾਲ ਇੱਕ ਵਾਅਦਾ ਕਰਨ ਵੀ ਸਾਨੂੰ ਤੁਸੀਂ ਵੋਟਾਂ ਪਾ ਕੇ ਸਰਕਾਰ ਬਣਾ ਦਿਓ, ਤੁਸੀਂ ਕੋਈ ਕੰਮ ਨਹੀਂ ਕਰਨਾ, ਤੁਸੀਂ ਘਰ ਦੇ ਵਿੱਚ ਬੈਠੇ ਰਹਿਣਾ, ਹੱਡ ਹਰਾਮੀ ਸਿਰੇ ਦੀ ਹੋਣੀ ਚਾਹੀਦੀ ਆ, ਅਸੀਂ ਤੁਹਾਨੂੰ 3 ਵੇਲੇ ਰੋਟੀ ਪਕਾ ਕੇ ਦੇ ਦਿਆ ਕਰਾਂਗੇ, ਤੁਹਾਡੇ ਘਰੇ ਦਾਲ ਸਬਜ਼ੀ ਪਹੁੰਚ ਜਾਇਆ ਕਰੂ, 3 ਵੇਲੇ ਦੀ ਚਾਹ ਵੀ ਤੁਸੀਂ ਨਹੀਂ ਬਣਾਉਣੀ, ਅਸੀਂ ਬਣਾ ਕੇ ਦਿਆ ਕਰਾਂਗੇ, ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ, ਬਸ ਤੁਸੀਂ ਆਪਦਾ ਇਕੱਲਾ ਸਾਹ ਹੀ ਲੈਣਾ, ਬਾਕੀ ਸਾਰਾ ਕੰਮ ਸਾਡਾ। ਕਿਉਂਕਿ ਜਦੋਂ ਲੋਕਾਂ ਨੂੰ ਆਪਾਂ ਚੋਗਾ ਪਾਉਣਾ ਹੀ ਆ ਤੇ ਫਿਰ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਗੱਲ ਕਰਨੀ ਚਾਹੀਦੀ ਆ। ਜਿਹੜੀ ਧਿਰ ਉੱਠਦੀ ਆ ਅਸੀਂ ਆਹ ਦੇ ਦਿਆਂਗੇ, ਜਿਹੜੀ ਧਿਰ ਉੱਠਦੀ ਆ ਅਸੀਂ ਮੁਫਤ ਚਾਹ ਦੇ ਦਿਆਂਗੇ, ਅਸੀਂ ਮੁਫਤ ਚਾਹ ਦੇ ਦਿਆਂਗੇ। ਇਹਨਾਂ ਨੂੰ ਸ਼ਰੇਆਮ ਤੇ ਸਿੱਧਾ ਕਹਿ ਲੈਣਾ ਚਾਹੀਦਾ ਵੀ ਤੁਸੀਂ ਮੰਜੇ ਤੋਂ ਪੈਰ ਨਹੀਂ ਲਾਓਗੇ 5 ਸਾਲ, ਬਸ ਸਾਨੂੰ ਇੱਕ ਵਾਰੀ ਵੋਟਾਂ ਪਾ ਦਿਓ, ਤੁਸੀਂ ਬਸ ਅੰਨ ਚਰੀ ਜਾਇਓ ਬੈਠੇ ਤੇ ਮੰਜੇ ਤੋਂ ਮੰਜਾ ਤੋੜੋ ਆਪਦਾ, ਘਰੇ ਰਹੋ, ਬਾਹਰ ਨਿਕਲਣ ਦੀ ਲੋੜ ਕੋਈ ਨਹੀਂ। ਕਿਉਂਕਿ ਕਾਂਗਰਸ ਵੀ ਮੁਫਤ ਦੀਆਂ ਚੀਜ਼ਾਂ ਦੇਈ ਜਾਂਦੀ ਆ, ਉੱਥੇ ਬੀਜੇਪੀ ਵੀ ਦੇਈ ਜਾਂਦੀ ਆ, ਉੱਥੇ ਆਪ ਵੀ ਇਹ ਕੁਛ ਕਰੀ ਜਾਂਦੀ ਆ। ਤੇ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ, ਕੋਈ ਵੀ ਸਿਆਸੀ ਧਿਰ ਆਪਣੇ ਪੱਲਿਓਂ ਕੁਛ ਨਹੀਂ ਦਿੰਦੀ, ਉਹਨੇ ਲੋਕਾਂ ਦੇ ਉੱਤੇ ਬੋਝ ਪਾ ਕੇ ਹੀ ਦੇਣਾ ਜੋ ਵੀ ਦੇਣਾ। ਕੋਈ ਵੀ ਧਿਰ ਆਪਣੇ ਕੋਲੋਂ ਕਿਉਂ ਦੇਵੇ, ਉਹਦੇ ਕੋਲੇ ਇੰਨੇ ਵਸੀਲੇ ਕਿਵੇਂ ਹੋ ਸਕਦੇ ਆ? ਕਿਸੇ ਨੇ ਪਾਰਟੀ ਫੰਡ 'ਚੋਂ ਥੋੜ੍ਹੀ ਦੇਣਾ ਵੀ ਆਹ ਲਓ ਭਾਈ ਸਾਡੀ ਪਾਰਟੀ ਦਾ ਫੰਡ ਬਹੁਤ ਸੀਗਾ ਤੇ ਅਸੀਂ ਸੋਚਿਆ ਵੀ ਭਾਈ ਇਹਨਾਂ ਦੇ ਲਈ ਕੁਛ ਨਾ ਕੁਛ ਆਹ ਕਰ ਦਈਏ। ਇਹ ਬਜਟ 'ਚੋਂ ਹੀ ਜਾਣਾ ਨਾ, ਤੇ ਬਜਟ ਲੋਕਾਂ ਦਾ ਹੁੰਦਾ ਨਾ ਕਿ ਸਰਕਾਰਾਂ ਦਾ ਹੁੰਦਾ। ਸੋ ਇਹ ਗੱਲ ਬੜੀ ਮਹੱਤਵਪੂਰਨ ਆ। ਕਾਂਗਰਸ ਨੇ ਹੁਣ 3 ਗਰੰਟੀਆਂ ਕੱਲ੍ਹ ਹੋਰ ਦਿੱਤੀਆਂ ਦਿੱਲੀ ਦੇ ਵਿੱਚ। ਉਹ ਕਹਿੰਦੇ ਸਾਨੂੰ ਵੋਟਾਂ ਪਾ ਦਿਓ, ਜਿਤਾ ਦਿਓ, ਅਸੀਂ 300 ਯੂਨਿਟ ਬਿਜਲੀ ਮੁਫਤ ਦਿਆ ਕਰਾਂਗੇ, ਅਸੀਂ ਤੁਹਾਨੂੰ ਰਾਸ਼ਨ ਦੀ ਕਿੱਟ ਬਣਾ ਕੇ ਦਿਆ ਕਰਾਂਗੇ। ਉਹਦੇ ਵਿੱਚ ਉਹ ਕਹਿੰਦੇ ਜੀ ਕਿ ਆਟਾ ਵੀ ਹੋਇਆ ਕਰੂਗਾ, ਉਹ 'ਚ ਪਾਈਆ ਚਾਹ ਪੱਤੀ ਵੀ ਹੋਇਆ ਕਰੂਗੀ, ਉਹਦੇ ਵਿੱਚ ਦਾਲ ਵੀ ਹੋਇਆ ਕਰੂਗੀ, ਉਹਦੇ ਵਿੱਚ ਫਲਾਣੀ ਚੀਜ਼ ਵੀ ਹੋਇਆ ਕਰੂਗੀ। ਇਸ ਤਰੀਕੇ ਦੇ ਨਾਲ ਉਹਨਾਂ ਨੇ 3 ਗਰੰਟੀਆਂ ਦਿੱਤੀਆਂ। ਫਿਰ ਇਸ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਵੀ ਭਾਈ ਇੱਕ ਲਾਡਲੀ ਬਹਿਨਾ ਯੋਜਨਾ ਅਸੀਂ ਸ਼ੁਰੂ ਕਰਤੀ ਹੈ। ਉਹ ਕਹਿੰਦੇ ਜੀ ਕਿ ਜਦੋਂ ਸਾਡੀ ਸਰਕਾਰ ਬਣ ਗਈ 2500 ਰੁਪਈਆ ਲਾਡਲੀਆਂ ਭੈਣਾਂ ਨੂੰ ਦਿਆ ਕਰਾਂਗੇ ਦਿੱਲੀ ਦੇ ਵਿੱਚ, ਅਸੀਂ ਜੀ ਤੁਹਾਨੂੰ ਆਹ ਵੀ ਦੇ ਦਿਆਂਗੇ, ਅਸੀਂ ਨੀ ਜਵਾਨੀ ਨੂੰ ਜਿਹੜੀ ਬੇਰੁਜ਼ਗਾਰ ਜਵਾਨੀ ਆ 8500 ਰੁਪਈਆ ਮਹੀਨਾ ਦਿਆ ਕਰਾਂਗੇ, ਅਸੀਂ ਜੀ 25-25 ਲੱਖ ਰੁਪਈਏ ਦੀ ਹੈਲਥ ਇੰਸ਼ੋਰੈਂਸ ਦਿਆ ਕਰਾਂਗੇ। ਸੋ ਇਸ ਤਰੀਕੇ ਦੀਆਂ ਗੱਲਾਂ, ਕਿਉਂਕਿ ਦਿੱਲੀ ਦੇ ਵਿੱਚ 5 ਫਰਵਰੀ ਨੂੰ ਵੋਟਾਂ, 8 ਫਰਵਰੀ ਨੂੰ ਨਤੀਜੇ ਆਉਣੇ ਆ, ਜਿਹਦੇ ਕਰਕੇ ਸਾਰੀਆਂ ਸਿਆਸੀ ਪਾਰਟੀਆਂ ਜੋ ਮੁਫਤ ਦੇ ਵਿੱਚ ਛਿੱਟਾ ਦੇ ਸਕਦੀਆਂ ਉਹ ਲਗਾਤਾਰ ਦੇਈ ਜਾਂਦੀਆਂ। ਲੋਕ ਪਤਾ ਨਹੀਂ ਕਿਹਦੇ ਮਗਰ ਲੱਗਣਗੇ, ਕਿਉਂ ਲੱਗਣਗੇ, ਕੀ ਤਰੀਕਾ ਹੋਊਗਾ, ਰੱਬ ਜਾਣਦਾ। ਪਰ ਉਹੋ ਜਿਹੀ ਆਮ ਆਦਮੀ ਪਾਰਟੀ, ਉਹੋ ਜਿਹੀ ਕਾਂਗਰਸ ਤੇ ਉਹੋ ਜਿਹੀ ਬੀਜੇਪੀ, ਪੂਰੀ ਡਰਾਮੇਬਾਜ਼ੀ ਜਾਰੀ ਆ। ਲਗਾਤਾਰ ਇੱਕ ਦੂਜੇ ਦੇ ਪੈਰ ਮਿੱਧੇ ਜਾ ਰਹੇ ਆ, ਮੁਫਤ ਦੇ ਵਿੱਚ ਚੀਜ਼ਾਂ ਦਾ ਛਿੱਟਾ ਦੇਣ ਦੀ ਗੱਲ ਕੀਤੀ ਜਾ ਰਹੀ ਆ। ਪ੍ਰੈਕਟੀਕਲ ਤੌਰ ਦੇ ਉੱਤੇ ਉਹ ਗੱਲਾਂ ਸੰਭਵ ਹੁੰਦੀਆਂ ਕਿ ਨਹੀਂ ਹੁੰਦੀਆਂ, ਉਹ ਬਾਅਦ ਦੀ ਗੱਲ ਆ, ਪਰ ਕਸਰ ਆਪਦੇ ਵੱਲੋਂ ਕੋਈ ਬਾਕੀ ਨਹੀਂ ਛੱਡੀ ਜਾ ਰਹੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਤੇ ਉੱਧਰ Punjab ਦੇ ਵਿੱਚੋਂ ਵੀ ਵਿਧਾਇਕ ਵੀ ਹੁੰਮ ਹੁਮਾ ਕੇ ਜਾ ਰਹੇ ਨੇ ਦਿੱਲੀ ਵੱਲ ਨੂੰ, ਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਉਹ ਵੀ ਪ੍ਰਚਾਰ ਦੇ ਲਈ ਦਿੱਲੀ ਪਹੁੰਚੇ ਹੋਏ ਨੇ ਜੀ।
ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਵੀ 2 ਦਿਨ ਵਾਸਤੇ ਤਾਂ Punjab ਦੇ ਮੁੱਖ ਮੰਤਰੀ ਸਾਹਿਬ ਆ ਜਿਹੜੇ ਉਹ ਪ੍ਰਚਾਰ ਕਰਨ ਵਾਸਤੇ ਦਿੱਲੀ ਪਹੁੰਚ ਗਏ ਆ। ਹੁਣ ਮੈਂ ਕਦੇ ਕਦੇ ਹੈਰਾਨ ਹੁੰਦਾ, ਮੈਂ ਕੱਲ੍ਹ ਵੀ ਗੱਲ ਕਹੀ ਸੀ, ਮੰਨ ਲਓ Punjab ਦੇ ਵਿੱਚ ਵੋਟਾਂ ਪੈਣੀਆਂ ਹੋਣ ਤੇ ਤੇਲੰਗਾਨਾ ਦੇ ਵਿਧਾਇਕ Punjab 'ਚ ਤੁਰੇ ਫਿਰਦੇ ਹੋਣ, ਉਹਨਾਂ ਨੂੰ ਕੋਈ ਇੱਕ ਬੰਦਾ Punjab ਦਾ ਹੋਊਗਾ ਜਿਹੜਾ ਤੇਲੰਗਾਨਾ ਦੇ ਕਿਸੇ ਵਿਧਾਇਕ ਦਾ ਨਾਂ ਜਾਣਦਾ, ਕਿਸੇ ਨੂੰ ਬਾਈ ਫੇਸ ਜਾਣਦਾ? ਕੋਈ ਕਹਿ ਦੋ ਵੀ ਝਾਰਖੰਡ ਦੇ ਵਿਧਾਇਕ ਕਿੱਥੇ ਫਿਰਦੇ ਆ, ਕਹਿ ਦੋ ਵੀ ਭਾਈ ਮਹਾਰਾਸ਼ਟਰ ਦੇ ਵਿਧਾਇਕ ਕਿੱਥੇ ਆ ਗਏ, ਕਹਿ ਦੋ ਜੀ ਵੀ ਅੰਡੇਮਾਨ ਨਿਕੋਬਾਰ ਦੇ ਵਿਧਾਇਕ ਕਿੱਥੇ ਆ ਗਏ, ਗੋਆ ਦੇ ਵਿਧਾਇਕ ਕਿੱਥੇ ਆ ਗਏ, ਹੁਣ ਕੋਈ ਜਾਣਦਾ? ਉਵੇਂ ਹੀ Punjab ਦੇ ਵਿਧਾਇਕਾਂ ਨੂੰ ਕੋਈ ਜਾਣਦਾ ਹੈ ਦਿੱਲੀ ਦੀਆਂ ਝੁੱਗੀਆਂ ਝੌਂਪੜੀਆਂ 'ਚ? ਕਿੰਨੀ ਕੁ ਦੀ ਫੇਸ ਵੈਲਿਊ ਇੱਥੇ? ਸੋ ਜਿਹੜੇ Punjab ਦੇ ਵਿਧਾਇਕ ਆ ਬਹੁਤੇ, ਮੰਨ ਲਓ ਕੋਈ ਇੱਕ ਵਿਧਾਇਕ ਆ ਬਿਲਕੁਲ Punjab ਦੇ ਦੂਜੇ ਸਿਰੇ ਦਾ, ਉਹ ਫਰੀਦਕੋਟ 'ਚ ਤੁਰਿਆ ਫਿਰਦਾ ਹੋਵੇ, ਉਹਨੂੰ ਤਾਂ ਫਰੀਦਕੋਟ ਦਾ ਕੋਈ ਬੰਦਾ ਨਹੀਂ ਜਾਣਦਾ। Punjab ਦੇ ਵਿਧਾਇਕਾਂ ਨੂੰ ਬਹੁਤਿਆਂ ਨੂੰ ਬਾਈ ਫੇਸ Punjab ਦੇ ਵਿੱਚ ਕੋਈ ਨਹੀਂ ਜਾਣਦਾ, ਬਾਈ ਨੇਮ ਜਾਣਦੇ ਹੋ ਸਕਦੇ ਆ, ਬਾਈ ਫੇਸ ਨਹੀਂ ਜਾਣਦੇ। ਸੋ ਜਿਹੜਿਆਂ ਨੂੰ ਇੱਥੇ ਨਹੀਂ ਜਾਣਦਾ ਉਹਨਾਂ ਨੂੰ ਦਿੱਲੀ 'ਚ ਕੌਣ ਜਾਣਦਾ ਹੋਊ? ਸੋ Punjab ਦੇ ਸਾਰੇ ਹੀ ਵਿਧਾਇਕਾਂ ਦੀਆਂ ਡਿਊਟੀਆਂ ਇਸ ਵੇਲੇ ਦਿੱਲੀ 'ਚ ਲੱਗੀਆਂ, ਸਾਰੇ ਹੀ ਚੇਅਰਮੈਨ, ਸਾਰੇ ਹੀ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਮੰਤਰੀ, ਰਾਜ ਸਭਾ ਦੇ ਮੈਂਬਰ, ਲੋਕ ਸਭਾ ਦੇ ਮੈਂਬਰ ਸਮੇਤ ਮੁੱਖ ਮੰਤਰੀ, ਉਹ ਇਸ ਵੇਲੇ ਦਿੱਲੀ ਦੀਆਂ ਗਲੀਆਂ ਦੇ ਵਿੱਚ ਫਿਰਦੇ ਆ, ਕੋਈ ਆ ਰਿਹਾ ਕੋਈ ਜਾ ਰਿਹਾ। Punjab ਦੇ ਮੁੱਖ ਮੰਤਰੀ ਦੀ 2 ਦਿਨ ਦੀ ਡਿਊਟੀ ਲੱਗੀ ਆ, ਉਹਨਾਂ ਨੇ 2 ਦਿਨ ਦੀ ਡਿਊਟੀ ਨਿਭਾ ਕੇ ਉਹਨਾਂ ਨੇ ਫੇਰ ਆ ਜਾਣਾ, ਇੱਕ ਵਾਰੀ ਫੇਰ ਜਾਣਗੇ, ਉਸ ਤੋਂ ਬਾਅਦ ਆ ਕੇ ਉਹ ਫੇਰ ਜਾਣਗੇ। ਕਹਿਣ ਦਾ ਭਾਵ ਇਹ ਜੀ ਕਿ ਗਲੀਆਂ ਦੇ ਵਿੱਚ ਭਰ ਦਿਓ, ਨੱਕੋ ਨੱਕ ਕਰ ਦਿਓ ਵੀ ਭਾਈ ਦਿੱਲੀ ਦੀਆਂ ਗਲੀਆਂ ਦੇ ਵਿੱਚ। ਮੈਂ ਤਾਂ ਇਹ ਸੁਣਿਆ ਵੀ ਇੱਕ ਇੱਕ ਗਲੀ ਦੇ ਉੱਤੇ ਪਹਿਰੇਦਾਰੀ ਇੰਨੀ ਕਰ ਦਿੱਤੀ ਗਈ ਆ ਵੱਖ-ਵੱਖ ਪਾਰਟੀਆਂ ਨੇ ਵੀ 10-10 15-15 ਆਪਣੇ ਵਰਕਰ ਲਾਤੇ ਆ, ਵੀ ਗਲੀ ਇੱਕ ਆ, 100 ਘਰ ਦੇ ਉੱਤੇ 10 ਬੰਦੇ ਲਾਤੇ, 15 ਬੰਦੇ ਲਾਤੇ, ਇਸ ਤਰੀਕੇ ਦੇ ਨਾਲ ਵੀ ਇਹਨਾਂ ਨੂੰ ਹੋਰ ਕਿਸੇ ਗੱਲ ਬਾਰੇ ਸੋਚਣ ਹੀ ਨਾ ਦਿਓ, ਇਹਨਾਂ ਦੇ ਸਿਰ ਦੇ ਉੱਤੇ ਹੀ ਖੜੇ ਰਹੋ ਵੀ ਭਾਈ ਅਸੀਂ ਆ, ਅਸੀਂ ਆ, ਅਸੀਂ ਆ, ਝਾੜੂ ਹੀ ਝਾੜੂ, ਕਮਲ ਹੀ ਕਮਲ, ਪੰਜਾ ਹੀ ਪੰਜਾ, ਝਾੜੂ ਹੀ ਝਾੜੂ, ਪੰਜਾ ਹੀ ਪੰਜਾ, ਇਸ ਤਰੀਕੇ ਦੇ ਨਾਲ। ਸੋ ਵੇਹਨੇ ਭਾਈ ਕੀ ਬਣਦਾ, ਪਰ 5 ਫਰਵਰੀ ਨੂੰ ਵੋਟਾਂ ਪੈਣੀਆਂ। ਲੰਘੇ ਕੱਲ੍ਹ ਬੀਜੇਪੀ ਨੇ ਆਪਣੇ ਬਕਾਇਆ ਉਮੀਦਵਾਰਾਂ ਦੀ ਇੱਕ ਸੂਚੀ ਜਾਰੀ ਕੀਤੀ ਹੈ। ਮੁਕਾਬਲਾ ਗਹਿ ਗੱਚ ਹੋਣਾ, ਝੂਠਾਂ ਦੇ ਸਿਰ ਤੇ ਹੋਣਾ, ਕੁਫਰ ਦੇ ਸਿਰ ਤੇ ਹੋਣਾ, ਅਜੀਬੋ ਗਰੀਬ ਗੱਲਾਂ ਦੇ ਸਿਰ ਤੇ ਹੋਣਾ ਜੀ।
ਜੀ ਟਹਿਣਾ ਸਾਹਿਬ, Punjab ਦੇ ਵਿਧਾਇਕਾਂ ਦੀ ਗੱਲ ਚੱਲੀ ਹੈ ਤਾਂ ਅਗਲੀ ਖਬਰ ਵੀ ਉਹਨਾਂ ਦੇ ਨਾਲ ਜੁੜੀ ਹੋਈ ਹੈ, ਉਹ ਵੀ ਆਪਾਂ ਸਾਂਝੀ ਕਰ ਲਈਏ। ਕਹਿੰਦੇ ਆਪਣੀ ਜਾਇਦਾਦ ਨਸ਼ਰ ਕਰਨ ਤੋਂ ਭੱਜ ਰਹੇ ਨੇ ਜੀ Punjab ਦੇ ਵਿਧਾਇਕ, ਕਿਉਂ?
ਦੇਖੋ, ਇੱਕ ਤਾਂ ਗੱਲ ਇਹ ਹੈ ਵੀ ਜਦੋਂ ਆਪਾਂ ਨਾ ਨਾਮਜ਼ਦਗੀ ਕਾਗਜ਼ ਦਾਖਲ ਕਰਦੇ ਹਾਂ ਤੇ ਉਹ ਨਾਮਜ਼ਦਗੀ ਕਾਗਜ਼ ਦਾਖਲ ਕਰਨ ਦੇ ਮੌਕੇ ਨਾ ਤੇ ਆਪਾਂ ਨੂੰ ਆਪਣੀ ਜਾਇਦਾਦ ਆ ਜਿਹੜੀ ਉਹ ਨਸ਼ਰ ਕਰਨੀ ਪੈਂਦੀ ਹੈ ਵੀ ਮੇਰੇ ਕੋਲ ਟੋਟਲ ਕਿੰਨੀ ਜਾਇਦਾਦ ਆ, ਘਰਵਾਲੀ ਦੇ ਨਾਂ ਤੇ ਕਿੰਨੀ ਜਾਇਦਾਦ ਆ, ਬੱਚਿਆਂ ਦੇ ਨਾਂ ਤੇ ਕਿੰਨੀ ਜਾਇਦਾਦ ਆ। ਫਿਰ ਵਿੱਚ ਇਹ ਵੀ ਗੱਲ ਦਰਜ ਕਰਨੀ ਪੈਂਦੀ ਆ ਵੀ ਇਹ ਜਾਇਦਾਦ ਕਦੋਂ ਖਰੀਦੀ ਆ, ਇਹਦਾ ਮੁੱਲ ਕਿੰਨਾ ਹੋਊਗਾ, ਕਿੰਨੇ ਮੇਰੇ ਖਾਤੇ 'ਚ ਪੈਸੇ ਆ, ਕਿੰਨੇ ਟੋਟਲ ਖਾਤੇ ਆ, ਕਿੰਨੇ ਪਰਿਵਾਰਕ ਜੀਆਂ ਦੇ ਖਾਤੇ ਆ, ਕਿਹੜੇ ਖਾਤੇ ਦੇ ਵਿੱਚ ਕਿੰਨੀ ਰਕਮ ਆ, ਕਿੰਨਾ ਮੇਰੇ ਸਿਰ ਦੇ ਉੱਤੇ ਕਰਜ਼ਾ, ਮਿਊਚੁਅਲ ਫੰਡ 'ਚ ਕਿੰਨੇ ਪੈਸੇ ਲੱਗੇ ਆ, FD ਮੇਰੀ ਕਿੰਨੇ ਦੀ ਆ, ਘਰ ਦੇ ਵਿੱਚ ਕਿੰਨੀਆਂ ਕਾਰਾਂ, ਕਿੰਨੀਆਂ ਜੀਪਾਂ, ਕਿੰਨੇ ਟਰੈਕਟਰ ਆ, ਸੋ ਇਹ ਕਿੰਨੀਆਂ ਦੁਕਾਨਾਂ, ਕਿੰਨੇ ਮਕਾਨ ਆ, ਇਹ ਸਾਰਾ ਕੁਝ ਲਿਖਣਾ ਪੈਂਦਾ ਉਹਦੇ ਵਿੱਚ। ਪਰ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਸੀ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਸੀ, ਨਿਯਮ ਬਣਾਤਾ ਸੀ ਕਿ Punjab ਦੇ ਸਾਰੀਆਂ ਪਾਰਟੀਆਂ ਦੇ ਵਿਧਾਇਕ ਆ ਜਿਹੜੇ ਉਹ 31 ਜਨਵਰੀ ਤੱਕ, ਹਰ 31 ਜਨਵਰੀ ਤੱਕ ਆਪਣੀ ਅਚਲ ਜਾਇਦਾਦ ਦਾ ਵੇਰਵਾ ਪੇਸ਼ ਕਰਿਆ ਕਰਨਗੇ ਕਿ ਮੇਰੇ ਕੋਲ ਜਾਇਦਾਦ ਕਿੰਨੀ ਹੈ, ਵੀ ਜਾਣੀ ਕਿ ਪਿਛਲੇ ਸਾਲ ਜਿੰਨੀ ਹੈ ਜਾਂ ਉਸ ਤੋਂ ਵਧੀਆ। ਪਰ Punjab ਦੇ 35 ਤੋਂ ਲੈ ਕੇ 40% ਵਿਧਾਇਕ ਇਹ ਜਾਇਦਾਦ ਦਾ ਵੇਰਵਾ, ਪ੍ਰਾਪਰਟੀ ਰਿਟਰਨ ਜਮ੍ਹਾਂ ਹੀ ਨਹੀਂ ਕਰਵਾ ਰਹੇ। ਉਹਨਾਂ ਦੇ ਮਨ ਦੇ ਵਿੱਚ ਸ਼ਾਇਦ ਚੋਰ ਹੋਵੇ, ਉਹ ਚਾਹੁੰਦੇ ਨਹੀਂ ਵੀ ਭਾਈ ਸਾਡੀ ਕੋਈ ਇਸ ਤਰੀਕੇ ਦੇ ਨਾਲ ਗੱਲ ਨਸ਼ਰ ਹੋਵੇ। ਸੋ ਆਹ ਜਾਣਕਾਰੀ ਸਾਹਮਣੇ ਆਈ ਆ। ਸੋ ਵੇਖਦੇ ਭਾਈ ਇਸ ਮਸਲੇ ਦੇ ਵਿੱਚ ਹੋਰ ਕੀ ਬਣਦਾ, ਪਰ ਗੱਲ ਇਹ ਜੀ ਕਿ ਇਹ ਮਸਲਾ ਗੰਭੀਰ ਹੋਈ ਜਾਂਦਾ। 2 ਜਨਵਰੀ ਨੂੰ Punjab ਵਿਧਾਨ ਸਭਾ ਦੀ ਸਕੱਤਰੇਤ ਦੇ ਵੱਲੋਂ ਇੱਕ ਚਿੱਠੀ ਲਿਖੀ ਗਈ ਹੈ Punjab ਦੇ ਵਿਧਾਇਕਾਂ ਦੇ ਨਾਂ ਦੇ ਉੱਤੇ ਕਿ 31 ਜਨਵਰੀ ਤੱਕ Punjab ਦੇ ਸਾਰੇ ਵਿਧਾਇਕ ਆ ਜਿਹੜੇ ਉਹ ਆਪਣੀ ਪ੍ਰਾਪਰਟੀ ਰਿਟਰਨ ਆ ਜਿਹੜੀ ਉਹ ਜਮ੍ਹਾਂ ਕਰਵਾਉਣ, ਆਪਣੀ ਪ੍ਰਾਪਰਟੀ ਦੇ ਵੇਰਵੇ ਨਸ਼ਰ ਕਰਨ, ਪਰ ਉਹ ਕਰਕੇ ਨਹੀਂ ਰਾਜ਼ੀ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇੱਕ ਹੋਰ ਆ ਵੀ Punjab ਦੇ ਵਿਧਾਇਕ, ਕਿਸੇ ਵੀ ਪਾਰਟੀ ਦਾ ਵਿਧਾਇਕ ਹੋਵੇ, ਉਹਨੂੰ ਕੋਈ ਪ੍ਰਾਪਰਟੀ ਟੈਕਸ, ਉਹਨੂੰ ਕੋਈ ਇਨਕਮ ਟੈਕਸ ਨਹੀਂ ਪੈਂਦਾ। ਜਿਹੜੀ ਇਹਨਾਂ ਦੀ ਤਨਖਾਹ, ਜਿਹੜੀ ਇਹਨਾਂ ਦੇ ਭੱਤੇ ਖਾਤੇ ਦੇ ਵਿੱਚ ਆਉਂਦੇ ਆ, ਉਹ ਸਾਰੇ ਜਿਹੜਾ ਪ੍ਰਾਪਰਟੀ ਟੈਕਸ ਬਣਦਾ ਉਹ Punjab ਦੀ ਸਰਕਾਰ ਦਿੰਦੀ ਆਪਣੇ ਵੱਲੋਂ। ਮੰਨ ਲਓ ਹੁਣ ਤੁਸੀਂ 2.5-3 ਲੱਖ ਰੁਪਈਆ ਕਮਾਉਂਦੇ ਹੋਵੋ ਤੇ ਆਪਾਂ ਜੇ ਇਸ ਤੋਂ ਵੱਧ ਕਮਾਈਏ ਤੇ ਆਪਾਂ ਤਾਂ ਫਿਰ ਟੈਕਸ ਲੱਗਦਾ ਆਪਾਂ ਨੂੰ। ਪਰ ਜੇਕਰ ਆਮ ਆਦਮੀ ਪਾਰਟੀ, ਕਾਂਗਰਸ ਜਾਂ ਕੋਈ ਵੀ ਹੋਰ ਵਿਧਾਇਕ ਹੋਵੇ, ਉਹਨੂੰ ਜੇ ਲੱਖ ਰੁਪਈਆ ਤਨਖਾਹ ਤੇ ਭੱਤੇ ਮਹੀਨੇ ਦੇ ਬਣਦੇ ਆ ਕਿ 12 ਲੱਖ ਰੁਪਈਆ ਸਿੱਧਾ ਹੋ ਗਿਆ, ਉਹ ਚੋਂ ਖਰਚੇ ਖੁਰਚੇ ਸ਼ੋਅ ਕਰਕੇ ਜੇ ਮੰਨ ਲਓ 6 ਲੱਖ ਰੁਪਈਆ ਵੀ ਬਚ ਗਿਆ, ਤੇ ਫਿਰ ਉਸ ਤੋਂ ਬਾਅਦ ਜਿਹੜਾ ਪ੍ਰਾਪਰਟੀ ਇਨਕਮ ਟੈਕਸ ਬਣਦਾ ਉਹ Punjab ਦੀ ਸਰਕਾਰ ਆਪਣੇ ਕੋਲੋਂ ਅਦਾ ਕਰਦੀ ਹੈ। ਜਿੰਨਾ ਵੀ ਇਨਕਮ ਟੈਕਸ ਹੋਵੇ ਉਹ ਸੰਬੰਧਿਤ ਵਿਧਾਇਕ ਨੇ ਨਹੀਂ ਕਰਨਾ। ਸੋ ਇਸ ਤਰੀਕੇ ਦੀਆਂ ਸਹੂਲਤਾਂ ਵੀ ਹੈਗੀਆਂ।
ਜੀ ਬਿਲਕੁਲ, ਸਹੂਲਤਾਂ ਹੀ ਸਹੂਲਤਾਂ ਨੇ ਟਹਿਣਾ ਸਾਹਿਬ, ਹਰ ਪਾਸੇ ਹੀ ਸਹੂਲਤਾਂ ਨੇ, ਆਮ ਲੋਕ ਵਿਚਾਰੇ ਉਹੀ ਪਿਸਦੇ ਨੇ। ਖੈਰ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਗੱਲ ਕਰਦੇ ਆ, ਉਹਨਾਂ ਦੀ ਸੁਰੱਖਿਆ 'ਚ ਕੁਤਾਹੀ ਦੇ ਵਿੱਚ ਕਹਿੰਦੇ ਨਵਾਂ ਮੋੜ ਆਇਆ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਆ ਬਈ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਜਿਹੜੇ, ਉਹਨਾਂ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਦਾ ਮਾਮਲਾ ਤਾਂ ਹੈਗਾ 2022 ਵਾਲਾ, ਜਦੋਂ ਇਹ ਆਪਣੇ ਕਾਫਲੇ ਦੇ ਸਮੇਤ ਫਿਰੋਜ਼ਪੁਰ ਦੇ ਵੱਲ ਜਾ ਰਹੇ ਸੀਗੇ ਤੇ ਉਦੋਂ ਆਪਾਂ ਜਾਣਦੇ ਕਿ ਰਾਹ ਦੇ ਵਿੱਚ ਕਿਸਾਨਾਂ ਨੇ ਸੜਕ ਦੇ ਉੱਤੇ ਪ੍ਰਦਰਸ਼ਨ ਸ਼ੁਰੂ ਕੀਤਾ ਸੀ ਤੇ ਇਹਨਾਂ ਦੀਆਂ ਗੱਡੀਆਂ ਦਾ ਕਾਫਲਾ ਪੁਲ ਦੇ ਉੱਤੇ ਰੁਕ ਗਿਆ ਸੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਕਈ ਮਿੰਟ ਉੱਥੇ ਰੁਕ ਕੇ ਤੇ ਵਾਪਸ ਜਾਣਾ ਪਿਆ ਸੀ। ਇਹ ਫਿਰੋਜ਼ਪੁਰ ਦੇ ਵਿੱਚ ਪਹੁੰਚ ਨਹੀਂ ਸੀ ਸਕੇ, ਇੱਕ ਪ੍ਰੋਗਰਾਮ ਦਾ ਉਦਘਾਟਨ ਕਰਨ ਦੇ ਲਈ ਆਏ ਸੀ ਇਮਾਰਤ ਦਾ। ਫਿਰ ਉਸ ਤੋਂ ਬਾਅਦ ਰੌਲਾ ਬੜਾ ਪਿਆ ਵੀ ਭਾਈ ਪ੍ਰਧਾਨ ਮੰਤਰੀ ਦੀ ਸੁਰੱਖਿਆ ਦੇ ਵਿੱਚ ਅਣਗਹਿਲੀ ਜਾਣ ਕੇ ਵਰਤੀ ਗਈ ਹੈ, ਇਹ ਸਾਜ਼ਿਸ਼ ਵਰਤੀ ਗਈ ਹੈ, ਸੂਬੇ ਦੇ ਵਿੱਚ ਇੱਕ ਬਹੁਤ ਵੱਡੀ ਚਾਲ ਚੱਲੀ ਗਈ ਆ। ਉਦੋਂ ਮੇਰੇ ਖਿਆਲ ਚੰਨੀ ਹੋਰੀ ਮੁੱਖ ਮੰਤਰੀ ਹੁੰਦੇ ਸੀ। ਫਿਰ ਨਾ 24-25 ਕਿਸਾਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀ ਵੀ ਭਾਈ ਇਹਨਾਂ ਨੇ ਜਨਤਕ ਲਾਂਘੇ ਦੇ ਵਿੱਚ ਵਿਘਨ ਪਾਇਆ, ਸੋ ਇਸ ਤਰੀਕੇ ਦੇ ਪਰਚੇ ਦਰਜ ਹੋਏ। ਪਰ ਹੁਣ ਇਹਦੇ ਵਿੱਚ ਨਵੀਂ ਜਾਣਕਾਰੀ ਆਈ ਹੈ, ਕਿਉਂਕਿ ਉਦੋਂ ਇਸ ਮਾਮਲੇ ਦੀ ਪੜਤਾਲ ਕਰਨ ਵਾਸਤੇ ਕਮੇਟੀ ਬਣਾਈ ਗਈ ਸੀ। ਹੁਣ ਇਸ ਕਮੇਟੀ ਦੇ ਵੱਲੋਂ ਇੱਕ ਹੋਰ ਜਾਣਕਾਰੀ ਦਿੱਤੀ ਗਈ ਹੈ। ਜਿਹੜੀ ਇਹਨਾਂ ਦੇ ਉੱਤੇ 24-25 ਜਣਿਆਂ ਦੇ ਉੱਤੇ ਪਰਚਾ ਦਰਜ ਹੋਇਆ ਸੀ, ਉਹਦੇ ਵਿੱਚ ਇੱਕ ਧਾਰਾ ਵਧਾ ਦਿੱਤੀ ਗਈ ਆ, ਉਹਦੇ ਵਿੱਚ ਇਰਾਦਾ ਕਤਲ ਦੀ ਧਾਰਾ ਵੀ ਜੋੜ ਦਿੱਤੀ ਗਈ ਆ। ਇਰਾਦਾ ਕਤਲ ਦਾ ਮਤਲਬ ਇਹ ਹੁੰਦਾ ਧਾਰਾ ਦਾ ਵੀ ਇਹਨੇ ਕਤਲ ਦੀ ਕੋਸ਼ਿਸ਼ ਕੀਤੀ ਹੈ, ਸਫਲ ਨਹੀਂ ਹੋਇਆ ਪਰ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ। ਮਤਲਬ ਇਹ ਆ ਕਿ Bharat ਦੇ ਪ੍ਰਧਾਨ ਮੰਤਰੀ ਸਾਹਿਬ ਦੇ ਉੱਤੇ ਜਾਨਲੇਵਾ ਹਮਲੇ ਦੀ ਕੋਸ਼ਿਸ਼ ਕੀਤੀ ਗਈ ਆ, ਇਹ ਇਰਾਦਾ ਕਤਲ ਦੀ ਧਾਰਾ ਇਸ ਕਰਕੇ ਜੋੜੀ ਗਈ ਆ। ਹੁਣ ਇਸ ਗੱਲ ਤੇ ਰੌਲਾ ਪੈ ਜਾਊਗਾ, ਇਹ ਭਾਈ ਸੂਬੇ ਦੀ ਸਰਕਾਰ ਦੇ ਉੱਤੇ Punjab ਦੇ ਕਿਸਾਨ ਭੜਕਣਗੇ, ਕਿਉਂਕਿ ਜਿਹੜਾ ਇਸ ਵੇਲੇ ਪਰਚਾ ਤਾਂ ਦਰਜਾ ਜਿਹੜਾ ਧਾਰਾ ਜਿਹੜੀ ਵਧਾਈ ਗਈ ਆ, ਉਹ ਤਾਂ ਸੂਬੇ ਦੀ ਪੁਲਿਸ ਵੱਲੋਂ ਵਧਾਈ ਗਈ ਆ ਨਾ, ਉਹ ਦਿੱਲੀ ਦੀ ਪੁਲਿਸ ਦੇ ਵੱਲੋਂ ਆ ਕੇ ਥੋੜ੍ਹੀ ਵਧਾਈ ਗਈ ਆ। ਹੁਣ ਰੌਲਾ ਇਸ ਗੱਲ ਦੇ ਉੱਤੇ ਪਊਗਾ, Punjab ਦੇ ਕਿਸਾਨ ਕਹਿਣਗੇ ਸੂਬੇ ਦੀ ਸਰਕਾਰ ਨੇ ਧੱਕਾ ਕੀਤਾ, ਸੂਬੇ ਦੀ ਸਰਕਾਰ ਕਹੂਗੀ ਜੀ ਕਿ ਭਾਈ ਇਹ ਦਬਾਅ ਪਿਆ, ਕੇਂਦਰ ਦੀ ਸਰਕਾਰ ਨੇ ਗੱਲ ਕਹਿਣੀ ਇਸ ਤਾਂ ਕਿਹਾ ਨਹੀਂ ਗਾ, ਸੂਬੇ ਦੀ ਸਰਕਾਰ ਨੇ ਕਿਸਾਨੀ ਦੇ ਨਾਲ ਧ੍ਰੋਹ ਕੀਤਾ। ਸੋ ਹੁਣ ਆਹ ਡਰਾਮਾ ਚੱਲ ਪੈਣਾ, ਤੁਸੀਂ ਦੇਖੋ ਵੀ ਅਗਲੇ ਕਈ ਦਿਨ ਇਸੇ ਕੰਮ ਦੇ ਲੇਖੇ ਲੱਗ ਜਾਣੇ ਆ।
ਜੀ ਟਹਿਣਾ ਸਾਹਿਬ, ਕੰਗਨਾ ਰਣੌਤ ਦੀ ਫਿਲਮ ਦਾ ਇੱਕ ਵਾਰ ਫਿਰ ਤੋਂ ਰੌਲਾ ਪੈ ਗਿਆ ਜੀ। ਉਧਰ ਐਡਵੋਕੇਟ harjindersinghdhami ਉਹਨਾਂ ਨੇ ਕੰਗਣਾ ਦੀ ਫਿਲਮ ਰੋਕਣ ਦੇ ਲਈ ਭਗਵੰਤ ਮਾਨ ਉਹਨਾਂ ਨੂੰ ਚਿੱਠੀ ਲਿਖੀ ਹੈ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਮੈਨੂੰ ਤਾਂ ਨਾ ਇਉਂ ਲੱਗਦਾ ਵੀ ਇਹਦਾ ਵਿਰੋਧ ਕਰਨ ਦੀ ਲੋੜ ਨਹੀਂ, ਇਹ ਐਂ ਹੀ ਨਿਕਲ ਨੁਕਲ ਜਾਣੀ ਆ ਫਿਲਮ, ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਜਾਣਾ, ਮੈਨੂੰ ਤਾਂ ਇਉਂ ਲੱਗਦਾ। ਪਰ ਜੇ ਆਪਾਂ ਬਹੁਤਾ ਇਹਦੇ ਉੱਤੇ ਜ਼ੋਰ ਦੇਵਾਂਗੇ ਤੇ ਲੋਕਾਂ ਦਾ ਹੋਰ ਧਿਆਨ ਜਾਊਗਾ। ਮੇਰਾ ਖਿਆਲ ਇਹ ਆ ਵੀ ਭਾਈ ਇੰਨੀਆਂ ਫਿਲਮਾਂ ਆਉਂਦੀਆਂ, ਕਿਹੜੀ ਕਦੋਂ ਚਲੇਗੀ ਪਤਾ ਥੋੜ੍ਹੀ ਲੱਗਦਾ। ਪਰ ਜੇ ਆਪਾਂ ਕਿਸੇ ਫਿਲਮ ਦੇ ਉੱਤੇ ਉਚੇਚੀ ਗੌਰ ਕਰੀਏ ਵੀ ਭਾਈ ਇਹਨੇ ਆਹ ਫਿਲਮ ਬਣਾਈ, ਇਹਦੀ ਫਿਲਮ ਦੇ ਵਿੱਚ ਆਹ ਕੁਛ ਹੋਊਗਾ, ਇਹਦੀ ਫਿਲਮ ਦੇ ਵਿੱਚ ਆਹ ਕੁਛ ਹੋਊਗਾ, ਤੇ ਫਿਰ ਉਹਦੇ ਵੱਲ ਲੋਕਾਂ ਦਾ ਧਿਆਨ ਵੱਲੋਂ ਜੋੜੀ ਜਾਂਦਾ। ਹੁਣ ਜਿਹੜੀ ਕੰਗਨਾ ਰਣੌਤ ਦੀ ਫਿਲਮ ਆ ਐਮਰਜੈਂਸੀ, ਉਹ ਅੱਜ ਰਿਲੀਜ਼ ਹੋਣੀ ਆ, ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਇਹ ਫਿਲਮ ਰਿਲੀਜ਼ ਹੋਣੀ ਆ। ਪਰ ਗੱਲ ਅਸਲ ਦੇ ਵਿੱਚ ਇਹ ਆ ਵੀ ਇਸ ਫਿਲਮ ਦੇ ਉੱਤੇ ਰੌਲਾ ਪੈ ਰਿਹਾ, ਰੌਲਾ ਤਾਂ ਕਰਕੇ ਪੈ ਰਿਹਾ ਵੀ ਇਸ ਫਿਲਮ ਨੂੰ ਰਿਲੀਜ਼ ਨਾ ਕੀਤਾ ਜਾਵੇ, ਕਿਉਂਕਿ Punjab ਦੇ ਵਿੱਚ ਇਹਦਾ ਮਾਹੌਲ ਵਿਗੜ ਸਕਦਾ, ਇਹ ਮਾਹੌਲ ਵਿਗਾੜ ਸਕਦੀ ਆ, ਸਿੱਖਾਂ ਦੀਆਂ ਭਾਵਨਾਵਾਂ ਦੇ ਉੱਤੇ ਇਹ ਸੱਟ ਮਾਰ ਸਕਦੀ, ਜਿਵੇਂ ਕਿ ਰੌਲਾ ਪੈ ਰਿਹਾ।
ਇਹਦੇ ਵਿੱਚ ਇਹ ਗੱਲ ਕਹੀ ਗਈ ਆ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ Punjab ਦੇ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਚਿੱਠੀ ਲਿਖੀ ਆ ਵੀ ਇਸ ਤੋਂ ਪਹਿਲਾਂ ਵੀ ਜਦੋਂ ਇਹ ਫਿਲਮ ਰਿਲੀਜ਼ ਹੋਣੀ ਸੀ, ਰੌਲਾ ਪਿਆ ਸੀ, ਉਦੋਂ ਵੀ ਗੱਲ ਇਹ ਚੱਲੀ ਸੀ ਵੀ ਭਾਈ ਇਹਦੇ ਵਿੱਚ ਕਈ ਕੁਛ ਗਲਤ ਹੋਊਗਾ, ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੋ ਸਕਦੀ ਹੈ ਸਿੱਖਾਂ ਦੇ ਖਿਲਾਫ, ਕਿਉਂਕਿ ਇਹਦੇ ਵਿੱਚ ਕੰਗਨਾ ਰਣੌਤ ਇੰਦਰਾ ਗਾਂਧੀ ਬਣੀ ਆ ਤੇ ਇਹਦੇ ਵਿੱਚ ਉਹਦਾ ਕਤਲ ਕਰਦੇ ਦਿਖਾਏ ਜਾ ਸਕਦੇ ਆ, ਸਿੱਖਾਂ ਦੇ ਕਿਰਦਾਰ ਗਲਤ ਪੇਸ਼ ਕੀਤੇ ਜਾ ਸਕਦੇ ਆ। ਫਿਰ ਇਸ ਫਿਲਮ ਦੇ ਵਿੱਚ ਕੁਝ ਕੁ ਕੱਟ ਲੱਗੇ ਆ ਤੇ ਉਸ ਤੋਂ ਬਾਅਦ ਹੁਣ ਜਦੋਂ ਰਿਲੀਜ਼ ਹੋ ਰਹੀ ਹੈ ਤਾਂ ਧਾਮੀ ਹੋਰਾਂ ਨੇ ਗੱਲ ਕਹੀ ਆ ਵੀ ਕੱਟ ਲਾ ਕੇ ਵੀ ਕਿਹੜਾ ਕਿਸੇ ਨੂੰ ਦਿਖਾਈ ਗਈ ਆ ਵੀ ਇਹਦੇ ਵਿੱਚ ਆਹ ਚੀਜ਼ ਬਾਕੀ ਆ, ਹੁਣ ਅਸੀਂ ਇਹਦੇ ਵਿੱਚ ਆਹ ਚੀਜ਼ ਛੱਡਤੀ ਆ। ਹੋ ਸਕਦਾ ਇਹਦੇ ਵਿੱਚ ਭਾਵਨਾਵਾਂ ਭੜਕਾਉਣ ਵਾਲੀ ਕੋਈ ਗੱਲ ਹੋਵੇ ਤੇ Punjab ਦੇ ਮੁੱਖ ਮੰਤਰੀ ਸਾਹਿਬ ਇਸ ਫਿਲਮ ਨੂੰ ਰਿਲੀਜ਼ ਨਾ ਹੋਣ ਦੇਣ। ਹਾਲਾਂਕਿ ਮੈਨੂੰ ਇਸ ਗੱਲ ਦਾ 100% ਯਕੀਨ ਆ ਵੀ Punjab ਦੇ ਮੁੱਖ ਮੰਤਰੀ ਸਾਹਿਬ ਨੇ ਇਹਦੇ ਵੱਲ ਕੋਈ ਗੌਰ ਨਹੀਂ ਕਰਨੀ, ਕਿਉਂਕਿ ਮੁੱਖ ਮੰਤਰੀ ਸਾਹਿਬ ਤਾਂ ਦਿੱਲੀ ਦੇ ਪ੍ਰਚਾਰ ਦੇ ਵਿੱਚ ਬਿਜ਼ੀ ਆ, ਉਹਨਾਂ ਨੂੰ ਕਿਹੜਾ ਫਿਲਮ ਦੇ ਇਸ ਵੇਲੇ ਖਿਆਲ ਆਉਂਦੇ ਆ। ਸੋ ਇਹ ਹੈ ਜੀ, ਪਰ ਇਹਨਾਂ ਨੇ ਮੰਗ ਕੀਤੀ ਆ, ਮੈਨੂੰ ਲੱਗਦਾ ਵੀ ਫਿਲਮ ਦਾ ਕੋਈ ਕਰੇਜ਼ ਨਹੀਂ ਗਾ, ਫਿਲਮ ਦੀ ਕੋਈ ਹਵਾ ਨਹੀਂ ਬਣੀਗੀ, ਇਸ ਕਰਕੇ ਇਹ ਆਈ ਕਿਹੜੇ ਵੇਲੇ ਤੇ ਗਈ ਕਿਹੜੇ ਵੇਲੇ ਪਤਾ ਹੀ ਨਹੀਂ ਲੱਗਣਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, 101 ਕਿਸਾਨ ਫਿਰ ਤੋਂ ਦਿੱਲੀ ਵੱਲ ਕੂਚ ਕਰਨਗੇ ਜੀ?
ਹਾਂ ਬਿਲਕੁਲ ਜੀ, ਲੰਘੇ ਕੱਲ ਸਰਵਣ ਸਿੰਘ ਪੰਧੇਰ ਹੋਰਾਂ ਨੇ ਗੱਲ ਕਹੀ ਆ ਕਿ 121 ਕਿਸਾਨ ਹੁਣ ਕੂਚ ਕਰਨਗੇ। 121 ਕਿਸਾਨ ਨੇ ਜਿਹੜੇ ਉਹ ਕੂਚ ਕਰਨਗੇ ਇਸ ਵੇਲੇ ਦਿੱਲੀ ਦੇ ਵੱਲ 21 ਤਰੀਕ ਨੂੰ। ਤੇ ਉਹ ਕਹਿੰਦੇ ਜੀ ਕਿ ਅਸੀਂ ਪਿੱਛੇ ਨਹੀਂ ਹਟਾਂਗੇ, ਉਹ ਕਹਿੰਦੇ ਜੀ ਕਿ ਅਸੀਂ ਬਿਲਕੁਲ ਇਸ ਗੱਲ ਦੀ ਪਰਵਾਹ ਨਹੀਂ ਕਰਦੇਗੇ, ਸਾਨੂੰ ਕੁੱਟ ਲੈਣ, ਸਾਨੂੰ ਮਾਰ ਲੈਣ, ਸਾਨੂੰ ਛੱਡ ਦੇਣ, ਸਾਨੂੰ ਨਾ ਛੱਡਣ। ਉਹ ਕਹਿੰਦੇ ਜੀ ਕਿ ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ, ਪਰ ਅਸੀਂ ਦਿੱਲੀ ਜਾਣ ਦੀ ਇੱਕ ਵਾਰੀ ਫਿਰ ਕੋਸ਼ਿਸ਼ ਕਰਾਂਗੇ। ਸੋ ਦੇਖੋ, ਇਸ ਤੋਂ ਪਹਿਲਾਂ 3 ਵਾਰ ਦਸੰਬਰ ਮਹੀਨੇ ਦੇ ਵਿੱਚ 3 ਵਾਰ ਇਸ ਤੋਂ ਪਹਿਲਾਂ ਕੋਸ਼ਿਸ਼ ਕੀਤੀ ਗਈ ਆ ਕਿਸਾਨਾਂ ਦੇ ਵੱਲੋਂ ਵੀ ਅਸੀਂ ਦਿੱਲੀ ਵੱਲ ਜਾਈਏ, ਪਰ ਉਹਨਾਂ ਨੂੰ ਪਹਿਲਾ ਬੈਰੀਕੇਡ ਵੀ ਹਰਿਆਣੇ ਦੀ ਪੁਲਿਸ ਟੱਪਣ ਨਹੀਂ ਦਿੰਦੀ। ਸੋ ਐਤਕੀ ਕਿਸਾਨ ਅੱਗੇ ਜਾਣ 'ਚ ਸਫਲ ਹੁੰਦੇ ਆ ਕਿ ਨਹੀਂ ਹੁੰਦੇ ਇਹ ਸਮਾਂ ਦੱਸੂਗਾ, ਪਰ ਇਸ ਵੇਲੇ ਦਿੱਲੀ ਦੀ ਪੁਲਿਸ ਤੇ ਹਰਿਆਣੇ ਦੀ ਪੁਲਿਸ ਜਿਵੇਂ ਧਰੋ ਕਮਾਈ ਬੈਠੀ ਹੈ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਅਤਿਆਚਾਰ ਕਰਦੀ ਹੈ, ਜਦੋਂ ਵੀ ਇਹ ਨੰਗੇ ਪੈਰੀਂ, ਜਦੋਂ ਵੀ ਇਹ ਬਿਨਾਂ ਕਿਸੇ ਵਹੀਕਲ ਦੇ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਆ ਤੇ ਉਦੋਂ ਹੀ ਇਹਨਾਂ ਦੇ ਉੱਤੇ ਹਮਲਾ ਕਰ ਦਿੰਦੇ ਆ। ਆਪਾਂ ਜਾਣਦੇ ਪਿਛਲੀ ਵਾਰੀ ਅਥਰੂ ਗੈਸ ਦੇ ਗੋਲੇ, ਫਿਰ ਲਾਠੀ ਚਾਰਜ, ਫਿਰ ਇਹਨਾਂ ਦੇ ਉੱਤੇ ਹੋਰ ਬੜਾ ਅਤਿਆਚਾਰ ਕੀਤਾ ਜਾਂਦਾ। ਸੋ ਇਹ ਦੁੱਖ ਦੀ ਗੱਲ ਆ ਵੀ ਭਾਈ ਇਹ ਕਰਦੇ ਕੀ ਆ, ਪਰ 101 ਕਿਸਾਨ ਇੱਕ ਵਾਰ ਫਿਰ ਜਾਣ ਦੀ ਕੋਸ਼ਿਸ਼ ਕਰਨਗੇ ਤੇ ਇਹ ਸਫਲ ਕਿੰਨੇ ਕੁ ਹੁੰਦੇ ਆ ਇਹ ਸਮਾਂ ਦੱਸੂਗਾ। ਮੈਨੂੰ ਕੱਲ੍ਹ ਇੱਕ ਗੱਲ ਦਾ ਦੁੱਖ ਬੜਾ ਹੋਇਆ, ਕਿਉਂਕਿ ਨਾ ਕੁਝ ਕੁ ਝੋਲੀ ਚੱਕ ਜੇ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਰਜਾਈ ਲੈ ਕੇ, ਤੇ ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਜਾਂਦੀ ਹੈ ਵੀ ਭਾਈ ਉਹ ਗਲਤ ਆ, ਉਹ ਗਲਤ ਆ। ਉਹ ਨਾ ਹੁਣ ਡੱਲੇਵਾਲ ਹੋਰਾਂ ਦੇ ਬਾਰੇ ਬੋਲਣਾ ਸ਼ੁਰੂ ਹੋਏ ਆ, ਕਹਿੰਦੇ ਜੀ ਡੱਲੇਵਾਲ ਦੇ ਚਿਹਰੇ ਤੇ ਝੁਰੜੀਆਂ ਕਿਉਂ ਨਹੀਂ ਪਈਆਂ, ਡੱਲੇਵਾਲ ਹੋਰੀ ਹਾਲੇ ਤੱਕ ਜਿਉਂਦੇ ਕਿਵੇਂ ਆ, ਡੱਲੇਵਾਲੇ ਹੋਰੀ ਤਾਂ ਰਾਤ ਨੂੰ ਉੱਠ ਕੇ ਰੋਟੀ ਖਾਂਦੇ ਆ, ਡੱਲੇਵਾਲ ਹੋਰੀ ਤਾਂ ਇਉਂ ਕਰਦੇ। ਸੋਸ਼ਲ ਮੀਡੀਆ ਦੇ ਉੱਤੇ ਇੱਕ ਆਹ ਚਰਚਾ ਚੱਲੀ ਆ। ਸੋ ਦੁੱਖ ਹੁੰਦਾ ਜੀ ਇਸ ਗੱਲ ਦੇ ਉੱਤੇ ਵੀ ਆਪਦੇ ਕੋਲੋਂ ਕਹਾਣੀਆਂ ਬਣਾ ਬਣਾ ਕੇ ਵਾਹਿਯਾਤ ਕਿਸਮ ਦੇ ਲੋਕ ਕੀ ਕੀ ਪੇਸ਼ ਕਰਦੇ ਆ, ਪਰ ਡੱਲੇਵਾਲ ਹੋਰੀ ਚੜ੍ਹਦੀ ਕਲਾ 'ਚ ਰਹਿਣ। ਉਹ 53 ਦਿਨ ਹੋ ਗਏ ਜੀ ਉਹਨਾਂ ਦੇ ਅੱਜ ਮਰਦ ਵਰਤ ਨੂੰ, ਤੇ ਕਿਸੇ ਵੀ ਵੇਲੇ ਕੋਈ ਮਾੜੀ ਖਬਰ ਆ ਸਕਦੀ ਹੈ।
ਜੀ ਟਹਿਣਾ ਸਾਹਿਬ, ਉਧਰ Punjab ਦੀ ਜੇਲ੍ਹ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਕਹਿੰਦੇ ਕੇਂਦਰੀ ਜੇਲ੍ਹ ਗੋਇੰਦਵਾਲ ਦੇ ਵਿੱਚੋਂ 25 ਦੇ ਕਰੀਬ ਮੋਬਾਈਲ ਬਰਾਮਦ ਹੋਏ ਨੇ।
ਹਾਂ ਬਿਲਕੁਲ ਜੀ, 25 ਦੇ ਕਰੀਬ ਮੋਬਾਈਲ ਬਰਾਮਦ ਹੋਏ ਆ ਤੇ ਇਹ 25 ਦੇ ਕਰੀਬ ਮੋਬਾਈਲ ਬਰਾਮਦ ਹੋਣੇ ਕੋਈ ਪ੍ਰਾਪਤੀ ਵਾਲੀ ਗੱਲ ਨਹੀਂ। ਹਾਲਾਂਕਿ ਸੂਬੇ ਦੀ ਪੁਲਿਸ ਤਾਂ ਇਹ ਗੱਲ ਕਹਿੰਦੀ ਕਿ ਅਸੀਂ ਮਾਰਕਾ ਮਾਰਿਆ, ਇਹ ਵਾਲੀ ਗੱਲ ਨਹੀਂ, ਇਹ ਸ਼ਰਮਿੰਦਗੀ ਵਾਲੀ ਗੱਲ ਆ ਵੀ ਕਿਸ ਤਰੀਕੇ ਦੇ ਨਾਲ Punjab ਦੀਆਂ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਲੱਭਦੇ ਆ, ਕਿਵੇਂ Punjab ਦੀਆਂ ਜੇਲ੍ਹਾਂ ਮੋਬਾਈਲਾਂ ਦੇ ਅੱਡੇ ਬਣੇ ਪਏ ਆ, Punjab ਦੀਆਂ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਕਿਸ ਤਰੀਕੇ ਨਾਲ ਤੁਰੇ ਫਿਰਦੇ ਆ। ਇਹ ਸ਼ਰਮਿੰਦਗੀ ਵਾਲੀ ਗੱਲ ਆ, ਮਾਣ ਵਾਲੀ ਗੱਲ ਤਾਂ ਭੋਰਾ ਵੀ ਨਹੀਂ। ਪਰ ਇੰਨਾ ਪਤਾ ਲੱਗਾ ਜੀ ਕਿ Punjab ਦੀ ਗੋਇੰਦਵਾਲ ਵਾਲੀ ਜਿਹੜੀ ਕੇਂਦਰੀ ਜੇਲ੍ਹ ਆ ਤੇ ਇਹਦੇ ਵਿੱਚੋਂ ਮੋਬਾਈਲ ਮਿਲੇ ਆ ਤੇ ਪੁਲਿਸ ਦੇ ਵੱਲੋਂ 25 ਮੋਬਾਈਲ ਬਰਾਮਦ ਕੀਤੇ ਜਾਣ ਦਾ ਦਾਅਵਾ ਕੀਤਾ ਗਿਆ। ਪੁਲਿਸ ਨੇ ਗੱਲ ਕਹੀ ਹੈ ਕਿ ਸਾਡੀ ਚੌਕਸੀ ਦੇ ਕਰਕੇ, ਸਾਡੀ ਮੁਸਤੈਦੀ ਦੇ ਕਰਕੇ ਤੇ ਉਹ ਕਹਿੰਦੇ ਜੀ ਅਸੀਂ ਇਹ ਮੋਬਾਈਲ ਬਰਾਮਦ ਕਰ ਲਏ ਆ, ਨਹੀਂ ਤਾਂ ਇਹ ਮੋਬਾਈਲ ਉਹ ਕਹਿੰਦੇ ਜੀ ਲੱਭਦੇ ਕਿੱਥੇ ਆ। ਪਰ ਹੈਰਾਨੀ ਦੀ ਗੱਲ ਇਹ ਆ ਵੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਹੀ ਅੰਦਰ ਜਾਂਦੇ ਆ ਤੇ ਪੁਲਿਸ ਹੀ ਉਹਨਾਂ ਨੂੰ ਬਰਾਮਦ ਕਰਕੇ ਤੇ ਮਾਣ ਮਹਿਸੂਸ ਕਰਦੀ ਆ। ਜਾਂ ਤਾਂ ਹੋਵੇ ਵੀ ਭਾਈ ਕੋਈ ਧਰਤੀ ਦੇ ਵਿੱਚੋਂ ਪੈਦਾ ਹੁੰਦੇ ਮੋਬਾਈਲ, ਕੋਈ ਅਸਮਾਨ ਦੇ ਵਿੱਚੋਂ ਮੀਂਹ ਬਣ ਕੇ ਟਪਕਦੇ ਆ ਮੋਬਾਈਲ, ਫਿਰ ਤਾਂ ਮੰਨਿਆ। ਪਰ ਜਾਂਦੇ ਵੀ ਪੁਲਿਸ ਦੀ ਅਗਵਾਈ ਦੇ ਵਿੱਚ ਹੀ ਆ, ਹਾਜ਼ਰੀ ਦੇ ਵਿੱਚ ਹੀ ਆ। ਕਿੰਨੇ ਪੁਲਿਸ ਵਾਲਿਆਂ ਦੇ ਕਿਸੇ ਦੇ ਬੂਟ ਦੇ ਵਿੱਚੋਂ ਮੋਬਾਈਲ ਮਿਲਦਾ, ਕੋਈ ਨੇਫੇ 'ਚ ਟੰਗ ਕੇ ਲਈ ਜਾਂਦਾ, ਕੋਈ ਅੰਡਰਵੀਅਰ 'ਚ ਲੁਕੋ ਕੇ ਲੈ ਕੇ ਜਾ ਰਿਹਾ, ਕੋਈ ਰੋਟੀ ਦੇ ਵਿੱਚ ਲੁਕੋ ਕੇ ਲੈ ਕੇ ਜਾ ਰਿਹਾ, ਕੋਈ ਹੋਰ ਦਵਾਈ ਦੇ ਵਿੱਚ ਲੁਕੋ ਕੇ ਲੈ ਕੇ ਜਾ ਰਿਹਾ। ਸੋ ਇਸ ਤਰੀਕੇ ਦੀਆਂ ਗੱਲਾਂ। ਪਰ ਪੁਲਿਸ ਨੇ ਦਾਅਵਾ ਕੀਤਾ ਕਿ ਗੋਇੰਦਵਾਲ ਸਾਹਿਬ ਦੀ ਜੇਲ੍ਹ ਦੀਆਂ ਬੈਰਕਾਂ ਦੇ ਵਿੱਚੋਂ ਉਹ ਕਹਿੰਦੇ ਜੀ 25 ਦੇ ਕਰੀਬ ਮੋਬਾਈਲ ਅਸੀਂ ਬਰਾਮਦ ਕੀਤੇ ਆ, ਕਈ ਚਾਰਜਰ ਵੀ ਬਰਾਮਦ ਹੋਏ ਆ, ਕਈ ਸਿਮ ਕਾਰਡ ਵੀ ਮਿਲੇ ਆ, ਕਈ ਡੋਂਗਲ ਵੀ ਮਿਲੀਆਂ, ਕਈ ਨਿੱਕ ਸੁੱਕ ਮਿਲੇ ਆ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।